ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਸਵਾਗਤ ਹੈ ਤੁਹਾਡਾ Sache Marg YouTube channel ਤੇ। ਇਸ ਚੈਨਲ ਤੇ ਆਪਾਂ ਤੁਹਾਡੇ ਵਾਸਤੇ ਹਰਮੋਨੀਅਮ ਤੇ ਕਿਵੇਂ ਆਪਾਂ ਸ਼ਬਦ ਪਲੇ ਕਰ ਸਕਦੇ ਹਾਂ, ਜਿਹੜੇ ਤੁਸੀਂ ਅਕਸਰ ਫੇਮਸ ਸ਼ਬਦ ਜਾਂ ਫੇਮਸ ਰਾਗੀਆਂ ਕੋਲੋਂ ਜਿਹੜੇ ਵੀ ਤੁਸੀਂ ਸੁਣੇ ਹੋਊਗੇ, ਉਹ ਕਿੱਦਾਂ ਆਪਾਂ ਉਹਦੇ ਬਾਰੇ ਜਾਣਕਾਰੀ ਦਿੰਦੇ ਹਾਂ, ਕਿੱਦਾਂ ਇੱਥੇ ਪਲੇ ਕਰ ਸਕਦੇ ਹਾਂ। ਬੜੇ ਬਰੀਕ ਆਸਾਨ ਤਰੀਕੇ ਨਾਲ ਤੁਹਾਨੂੰ ਆਪਾਂ ਬਰੀਕੀ ਨਾਲ ਦੱਸ ਦਿੰਦੇ ਹਾਂ ਅਤੇ ਬੜੇ ਘੱਟ ਸਮੇਂ ਦੇ ਵਿੱਚ ਤੁਸੀਂ ਹਰਮੋਨੀਅਮ 'ਤੇ ਸ਼ਬਦ ਪਲੇ ਕਰਨਾ ਸਿੱਖ ਸਕਦੇ ਹੋ। ਇਸ ਚੈਨਲ 'ਤੇ ਆਪਾਂ ਹੋਰ ਵੀ ਜਿਹੜੇ ਧਾਰਮਿਕ ਸਮਾਗਮ ਜਾਂ ਕੋਈ ਵੀ ਵਧੀਆ ਜੋ ਵੀ ਹੁੰਦੇ ਨੇ ਇਤਿਹਾਸਿਕ ਪ੍ਰੋਗਰਾਮ, ਉਹ ਆਪਾਂ ਵੀ ਲਾਈਵ ਜਾਂ ਉਹਨਾਂ ਦੀ ਵੀਡੀਓ ਵੀ ਤੁਸੀਂ ਵੇਖ ਸਕਦੇ ਜੇ। ਸੋ ਅੱਜ ਦੇ ਇਸ ਵੀਡੀਓ ਦੇ ਵਿੱਚ ਆਪਾਂ ਸ਼ਬਦ ਤੁਮ ਕਰੋ ਦਇਆ ਮੇਰੇ ਸਾਈਂ, ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ, ਇਹ ਅਕਸਰ ਤੁਸੀਂ ਸ਼ਬਦ ਸੁਣਿਆ ਹੋਊਗਾ ਸਟੇਜਾਂ 'ਤੇ ਜਾਂ ਵੱਡੇ ਵੱਡੇ ਰਾਗੀਆਂ ਕੋਲ। ਅੱਜ ਇਸ ਸ਼ਬਦ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ, ਸੋ ਧਿਆਨ ਨਾਲ ਥੋੜ੍ਹਾ ਜਿਹਾ ਵੇਖ ਲਿਓ। ਥੋੜ੍ਹਾ ਸ਼ਬਦ ਥੋੜ੍ਹਾ ਟਫ ਹੋ ਸਕਦਾ ਵਾ, ਪਰ ਹੈ ਬੜੀ ਵਧੀਆ ਇਹਦੀ ਟਿਊਨ ਆ। ਸਭ ਤੋਂ ਪਹਿਲੇ ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ। ਆਹ ਜਿਹੜੀ ਦੂਜੀ ਲਾ ਲਾਈ ਦੀ ਆ, ਇਹ ਚਲੋ ਵੀ ਹੋ ਜਾਂਦਾ ਵੀ ਥੋੜ੍ਹਾ ਵਧੀਆ ਜਿਹਾ ਲੱਗਦਾ, ਇੱਕ ਵਧੀਆ ਜਿਹੀ ਟਿਊਨ ਜਿਹੀ ਬਣ ਜਾਂਦੀ ਹੋਰ। ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ। ਜਿੱਦਾਂ ਇਹ ਵਾਲੀ ਮੈਂ ਹੁਣ ਇਹਦੇ ਨਾਲ ਮੈਚ ਕਰਨ ਦੀ ਕੋਸ਼ਿਸ਼ ਕੀਤੀ। ਇਹ ਹਰ ਇੱਕ ਸ਼ਬਦ ਦੀ ਵੱਖੋ ਵੱਖਰੀ ਹੁੰਦੀ ਆ, ਅਕਸਰ ਤੁਹਾਨੂੰ ਸਾਰਿਆਂ ਨੂੰ ਵੈਸੇ ਪਤਾ ਹੀ ਹੋਊਗਾ ਇਹ ਚੀਜ਼ ਦਾ। ਬਾਕੀ ਜੇ ਕਿਸੇ ਨੂੰ ਨਹੀਂ ਇਹਦੇ ਬਾਰੇ ਜ਼ਿਆਦਾ ਜਾਣਕਾਰੀ, ਉਹ ਸਾਨੂੰ ਕਮੈਂਟ ਕਰਕੇ ਦੱਸ ਦਿਓ, ਉਹਦੇ ਵਾਸਤੇ ਇੱਕ ਸੈਪਰੇਟ ਵੀਡੀਓ ਬਣਾ ਕੇ ਦੱਸ ਦਾਂਗੇ। ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਏ। ਧਿਆਨ ਨਾਲ ਵੇਖਿਓ। ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਏ। ਤੁਮ ਅੱਗੇ ਫਿਰ ਉੱਦਾਂ ਹੀ ਅਸਥਾਈ ਸੇਮ ਉੱਦਾਂ ਹੀ ਹੋਊਗੀ। ਉਸ ਤੋਂ ਬਾਅਦ ਵੀਡੀਓ ਲੰਮੀ ਨਾ ਹੋ ਜਾਏ, ਇਸ ਕਰਕੇ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਛੇਤੀ ਛੇਤੀ ਦੱਸਣੇ ਹਾਂ ਅਤੇ ਪਰ ਸਲੋ ਵੇ ਨਾਲ ਦੱਸਦੇ ਹਾਂ ਤੁਹਾਨੂੰ। ਅੱਗੇ ਆਪਾਂ ਜੋ ਅੰਤਰਾ ਇਸ ਸ਼ਬਦ ਦਾ ਉਹ ਕਿੱਦਾਂ ਕਰਾਂਗੇ।
ਪਾਣੀ ਪੱਖਾ ਪੀਸੋ ਸੰਤ ਆਗੇ, ਗੁਣ ਗੋਵਿੰਦ ਜਸ ਗਾਈ, ਗੁਣ ਗੋਵਿੰਦ ਜਸ ਗਾਈ। ਫਿਰ ਤੁਮ ਕਰੋ ਦਇਆ ਮੇਰੇ ਸਾਈਂ, ਸੇਮ ਉੱਦਾਂ ਹੀ ਜਿੱਦਾਂ ਪਹਿਲੇ ਤੁਹਾਨੂੰ ਦੱਸੀ ਸੀ ਟਿਊਨ ਸਟਾਰਟਿੰਗ ਵਾਲੀ। ਸੋ ਇਹ ਜਿੱਦਾਂ ਅੰਤਰਾ ਤੁਹਾਨੂੰ ਆਪਾਂ ਇੱਕ ਦੱਸਤਾ, ਉੱਦਾਂ ਹੀ ਸਾਰਾ ਉਸੇ ਅਕੋਰਡਿੰਗ ਸਾਰਾ ਸ਼ਬਦ ਪੜ੍ਹਿਆ ਜਾਵੇਗਾ। ਇਸ ਸ਼ਬਦ ਨੂੰ ਪੜ੍ਹਦਿਆਂ ਹੋਈਆਂ ਭੁੱਲਾਂ ਦੀ ਮਾਫੀ ਦਿਓ। ਆਪਾਂ ਲੈ ਕੇ ਆਵਾਂਗੇ ਨਵੀਂ ਵੀਡੀਓ ਜਿਹਦੇ ਵਿੱਚ ਤੁਹਾਨੂੰ ਨਵੇਂ ਸ਼ਬਦ ਦੀ ਜਾਣਕਾਰੀ ਦੇਵਾਂਗੇ। ਕਿਵੇਂ ਲੱਗਦੀਆਂ ਸਾਡੀਆਂ ਵੀਡੀਓ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰ ਲਿਓ Sache Marg ਨੂੰ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਵਿੱਚ।